ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਸ਼ੁਰੂ ਹੁੰਦੀ ਆ ਕਿ ਇੱਕ 7ਵੀਂ ਜਮਾਤ ਵਿੱਚ ਪੜ੍ਹਦੀ ਕੁੜੀ, ਜਿਹਦਾ ਨਾਮ ਪ੍ਰੀਤੀ ਹੁੰਦਾ, ਉਹ ਆਪਣੇ ਘਰ ਦੇ ਅੰਦਰ ਵੜਦੀ ਆ ਤੇ ਆਪਣੀ ਮੰਮੀ ਨੂੰ ਆਵਾਜ਼ਾਂ ਮਾਰਨ ਲੱਗ ਜਾਂਦੀ ਆ, ਮਾਂ, ਮਾਂ ਤੁਸੀਂ ਕਿੱਥੇ ਹੋ? ਮੰਮੀ ਕਿੱਥੇ ਹੋ ਤੁਸੀਂ? ਬਹੁਤ ਭੁੱਖ ਲੱਗੀ ਆ, ਮੈਂ ਰੋਟੀ ਖਾਣੀ ਆ। ਤਾਂ ਉਹਦੀ ਮੰਮੀ ਕਹਿੰਦੀ, ਪ੍ਰੀਤੀ ਪੁੱਤ, ਮੈਂ ਤੈਨੂੰ ਰੋਜ਼ ਕਹਿਣੀ ਆ ਕਿ ਤੂੰ ਗੇਟ ਤੋਂ ਹੀ ਆਵਾਜ਼ਾਂ ਨਾ ਮਾਰਿਆ ਕਰ, ਤੂੰ ਅੱਗੇ ਆ ਕੇ ਤਾਂ ਵੇਖ ਲਾ, ਸਾਰਾ ਕੁਝ ਤਿਆਰ ਆ, ਬਸ ਮੈਂ ਤੈਨੂੰ ਉਡੀਕ ਰਹੀ ਸੀਗੀ। ਉਹ ਕਹਿੰਦੀ, ਮੰਮੀ ਜਿੰਨਾ ਚਿਰ ਮੈਂ ਤੁਹਾਨੂੰ ਆਵਾਜ਼ਾਂ ਨਾ ਨਾ ਮਾਰਾਂ ਤੇ ਮੈਨੂੰ ਐਂ ਲੱਗਦਾ ਨਹੀਂ ਵੀ ਮੈਂ ਘਰੇ ਆ ਗਈ, ਵੀ ਮੈਨੂੰ ਵਧੀਆ ਲੱਗਦਾ ਤੁਹਾਨੂੰ ਇਸ ਤਰ੍ਹਾਂ ਆਵਾਜ਼ਾਂ ਮਾਰਨੀਆਂ। ਇਸ ਤਰ੍ਹਾਂ ਦੋਨੇ ਮਾਵਾਂ ਧੀਆਂ ਹੱਸਦੀਆਂ। ਉਹਦੀ ਮਾਂ ਉਹਦਾ ਬੈਗ ਫੜਦੀ ਆ ਤੇ ਉਹਨੂੰ ਕਹਿੰਦੀ ਆ, ਚੱਲ ਐਂ ਕਰ, ਤੂੰ ਵਰਦੀ ਬਦਲ ਲਾ ਤੇ ਮੈਂ ਰੋਟੀ ਪਾ ਕੇ ਲਿਆਉਣੀ ਆ ਤੇਰੇ ਲਈ। ਪ੍ਰੀਤੀ ਵਰਦੀ ਬਦਲ ਕੇ ਰੋਟੀ ਖਾਣ ਬੈਠ ਜਾਂਦੀ ਆ। ਪ੍ਰੀਤੀ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ ਤੇ ਉਹ 7ਵੀਂ ਜਮਾਤ ਦੇ ਵਿੱਚ ਪੜ੍ਹਦੀ ਸੀ, ਪਿੰਡ ਦੇ ਹੀ ਸਰਕਾਰੀ ਸਕੂਲ ਦੇ ਵਿੱਚ। ਪ੍ਰੀਤੀ ਦੀ ਮਾਂ ਜਿਹੜੀ ਉਹ ਅਨਪੜ੍ਹ ਸੀ ਤੇ ਪ੍ਰੀਤੀ ਦੇ ਪਾਪਾ ਇੱਕ ਪੜ੍ਹੇ ਲਿਖੇ ਇਨਸਾਨ ਸੀ ਤੇ ਉਹ ਨੌਕਰੀ ਕਰਦੇ ਸੀ। ਪਹਿਲਾਂ ਦੇ ਜ਼ਮਾਨੇ ਵਿੱਚ ਇਹ ਹੁੰਦਾ ਸੀ ਕਿ ਨੌਕਰੀਸ਼ੁਦਾ ਜਿਹੜੇ ਆਦਮੀ ਸੀ ਉਹ ਅਨਪੜ੍ਹ ਔਰਤਾਂ ਨਾਲ ਆਪਣੀ ਜ਼ਿੰਦਗੀ ਕੱਢ ਲੈਂਦੇ ਸੀ। ਜਦੋਂ ਪ੍ਰੀਤੀ ਰੋਟੀ ਖਾਣ ਲੱਗੀ ਤਾਂ ਉਹ ਆਪਣੀ ਮੰਮੀ ਨੂੰ ਕਹਿੰਦੀ ਕਿ ਮੰਮੀ, ਮੰਮੀ, ਅੱਜ ਸਾਡੇ ਸਕੂਲ ਦੇ ਵਿੱਚ ਇੱਕ ਬਹੁਤ ਸੋਹਣੀ ਡਾਕਟਰ ਭੈਣ ਜੀ ਆਈ ਸੀ। ਤਾਂ ਉਹਦੀ ਮੰਮੀ ਕਹਿੰਦੀ, ਅੱਛਾ, ਕਿਉਂ, ਕੋਈ ਬਿਮਾਰ ਸੀ? ਉਹ ਕਹਿੰਦੀ, ਨਹੀਂ ਮੰਮੀ, ਬਿਮਾਰ ਨਹੀਂ ਸੀ, ਸਾਡਾ ਸਕੂਲ ਕੱਲੀਆਂ ਕੁੜੀਆਂ ਦਾ ਸਕੂਲ ਆ, ਇਸ ਲਈ ਸਾਡੇ ਨਾ ਉੱਥੇ ਡਾਕਟਰ ਭੈਣ ਜੀ ਆਉਂਦੀ ਰਹਿੰਦੀ ਆ ਤੇ ਉਹ ਕੁੜੀਆਂ ਨੂੰ ਹਨਾ ਸਮਝਾਉਂਦੇ ਰਹਿੰਦੇ ਆ ਕਿ ਜਿਵੇਂ ਜਿਵੇਂ ਤੁਸੀਂ ਵੱਡੇ ਹੋਵੋਗੇ ਤੁਹਾਡੇ ਵਿੱਚ ਕੀ ਚੇਂਜ ਹੋਣਗੇ, ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ। ਹੁਣ ਪ੍ਰੀਤੀ ਛੋਟੀ ਸੀ, ਉਹਨੂੰ ਇੰਨੀ ਗੱਲ ਦੀ ਸਮਝ ਨਹੀਂ ਸੀ ਤੇ ਉਹਦੀ ਮੰਮੀ ਕਹਿੰਦੀ ਵੀ ਹੋਰ ਕੀ ਦੱਸਿਆ ਡਾਕਟਰ ਭੈਣ ਜੀ ਨੇ? ਤਾਂ ਪ੍ਰੀਤੀ ਕਹਿੰਦੀ, ਮੰਮੀ ਮੈਨੂੰ ਬਾਹਲੀਆਂ ਗੱਲਾਂ ਤਾਂ ਨਹੀਂ ਸਮਝ ਆਈਆਂ, ਪਰ ਬਹੁਤੀਆਂ ਗੱਲਾਂ ਡਾਕਟਰ ਸਾਹਿਬ ਇਹ ਕਹਿੰਦੇ ਸੀਗੇ ਕਿ ਜੇ ਤੁਸੀਂ ਵੱਡੇ ਹੁੰਨੇ ਹੋ ਤੇ ਤੁਹਾਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਤੁਹਾਨੂੰ ਡਾਕਟਰ ਨੂੰ ਮਿਲਣਾ ਚਾਹੀਦਾ, ਵੀ ਛੋਟੇ ਹੁੰਦਿਆਂ ਨੂੰ ਸਾਨੂੰ ਕਈ ਵਾਰੀ ਇਹੋ ਜਿਹੀਆਂ ਬਿਮਾਰੀਆਂ ਹੁੰਦੀਆਂ ਵੀ ਜਿਹਦਾ ਸਾਨੂੰ ਪਤਾ ਨਹੀਂ ਲੱਗਦਾ, ਜਦੋਂ ਸਾਨੂੰ ਵੱਡੇ ਹੋ ਕੇ ਪਤਾ ਲੱਗਦਾ ਤਾਂ ਉਦੋਂ ਉਸ ਬਿਮਾਰੀ ਦਾ ਇਲਾਜ ਕਰਾਉਣ ਦਾ ਸਮਾਂ ਲੰਘ ਚੁੱਕਿਆ ਹੁੰਦਾ। ਇਸ ਤਰ੍ਹਾਂ ਦੀਆਂ ਗੱਲਾਂ ਕਰਦੀਆਂ ਮਾਵਾਂ ਧੀਆਂ ਤੇ ਪ੍ਰੀਤੀ ਦੀ ਮਾਂ ਜਿਹੜੀ ਬਰਤਨ ਚੱਕ ਕੇ ਲੈ ਜਾਂਦੀ ਆ, ਰਸੋਈ ਦੇ ਵਿੱਚ ਫਿਰ ਕੰਮ ਲੱਗ ਜਾਂਦੀ ਆ। ਪ੍ਰੀਤੀ ਹੌਲੀ ਹੌਲੀ ਵੱਡੀ ਹੋ ਜਾਂਦੀ ਆ ਤੇ 10ਵੀਂ ਜਮਾਤ ਪਾਸ ਕਰ ਲੈਂਦੀ ਆ। ਪ੍ਰੀਤੀ ਦੀ ਮਾਂ ਸੋਚਦੀ ਸੀ ਕਿ ਜਿਵੇਂ ਜਿਵੇਂ ਧੀਆਂ ਵੱਡੀਆਂ ਹੁੰਦੀਆਂ ਹਨਾ, ਉਹਨਾਂ ਦੇ ਵਿੱਚ 100 ਬਦਲਾਅ ਆਉਂਦੇ ਨੇ, ਪਰ ਪ੍ਰੀਤੀ ਦੀ ਮਾਂ ਨੂੰ ਇੱਕ ਚਿੰਤਾ ਸਤਾਉਂਦੀ ਰਹਿੰਦੀ ਸੀ ਕਿ ਪ੍ਰੀਤੀ ਦੀ ਮੰਮੀ ਦੇ ਉਹ ਗੱਲ ਯਾਦ ਆਈ ਕਿ ਉਹਨਾਂ ਦੇ ਸਕੂਲ ਦੇ ਵਿੱਚ ਜਦੋਂ ਡਾਕਟਰ ਆਉਂਦੀ ਹੁੰਦੀ ਸੀ ਤਾਂ ਉਹ ਕਿੰਨਾ ਕੁਝ ਸਮਝਾਉਂਦੀ ਹੁੰਦੀ ਸੀ ਬੱਚੇਦਾਨੀ ਦੀਆਂ ਬਿਮਾਰੀਆਂ ਜਾਂ ਛੋਟੀ ਉਮਰ ਦੇ ਵਿੱਚ ਕੁੜੀਆਂ ਦਾ ਵਿਕਾਸ ਨਾ ਹੋਣਾ, ਵੀ ਅੱਗੇ ਜਾ ਕੇ ਉਹਨਾਂ ਦੇ ਮਾਂ ਬਣਨ ਦੇ ਵਿੱਚ ਕੀ ਸਮੱਸਿਆ ਆ ਸਕਦੀ ਆ, ਇਹੋ ਜਿਹੇ ਸੈਮੀਨਾਰ ਉਹਨੇ ਲਾਏ ਸੀ। ਤੇ ਉਹਨੂੰ ਐਂ ਲੱਗਿਆ ਵੀ ਮੈਨੂੰ ਆਪਣੀ ਧੀ ਨੂੰ ਡਾਕਟਰ ਕੋਲ ਲੈ ਕੇ ਜਾਣਾ ਚਾਹੀਦਾ, ਕਿਉਂਕਿ 10ਵੀਂ ਜਮਾਤ ਉਹਨੇ ਪਾਸ ਕਰ ਲਈ ਸੀ। ਪ੍ਰੀਤੀ ਦੀ ਮਾਂ ਨੇ ਆਪਣੇ ਹਸਬੈਂਡ ਨਾਲ ਗੱਲ ਕੀਤੀ। ਉਹਨੇ ਕਿਹਾ ਕਿ ਆਪਾਂ ਡਾਕਟਰ ਦੇ ਜਾ ਕੇ ਆਉਣਾ। ਉਹ ਕਹਿੰਦਾ ਵੀ ਕੀ ਕੋਈ ਸਮੱਸਿਆ ਗੀ? ਕਹਿੰਦੀ ਨਹੀਂ, ਵੈਸੇ ਹੀ ਜਾਣਾ ਸੀਗਾ, ਪ੍ਰੀਤੀ ਦਾ ਚੈੱਕਅਪ ਕਰਵਾਉਣਾ ਸੀ। ਉਹਨੇ ਜ਼ਿਆਦਾ ਗੱਲ ਆਪਣੇ ਪਤੀ ਨੂੰ ਨਾ ਦੱਸੀ, ਪਰ ਉਹਦਾ ਪਤੀ ਪੜ੍ਹਿਆ ਲਿਖਿਆ ਸੀ। ਉਹ ਕਹਿੰਦਾ ਕੋਈ ਗੱਲ ਨਹੀਂ, ਜਦੋਂ ਜਾਣਾ ਆਪਾਂ ਅਪੁਆਇੰਟਮੈਂਟ ਲੈ ਲੈਂਦੇ ਹਾਂ। ਉਹ ਕਹਿੰਦੀ ਵੀ ਤੁਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਅਪੁਆਇੰਟਮੈਂਟ ਲੈ ਲਓ। ਪ੍ਰੀਤੀ ਦੇ ਪਾਪਾ ਨੇ 2 ਦਿਨਾਂ ਬਾਅਦ ਦੀ ਅਪੁਆਇੰਟਮੈਂਟ ਲੈ ਲਈ ਤੇ ਉਹ ਪ੍ਰੀਤੀ ਨੂੰ ਲੈ ਕੇ ਡਾਕਟਰ ਦੇ ਚਲੇ ਗਏ। ਡਾਕਟਰ ਨੂੰ ਜਦੋਂ ਦੱਸਿਆ ਤਾਂ ਡਾਕਟਰ ਕਹਿੰਦੀ ਕਿ ਕੋਈ ਗੱਲ ਨਹੀਂ, ਕਈ ਵਾਰੀ ਨਾ ਕੁੜੀਆਂ ਪਹਿਲਾਂ ਕਮਜ਼ੋਰ ਹੁੰਦੀਆਂ, ਇਸ ਕਰਕੇ ਵੱਡੀ ਉਮਰ ਦੇ ਵਿੱਚ ਆ ਆ ਕੇ ਉਹਨਾਂ ਨੂੰ ਪੀਰੀਅਡ ਸ਼ੁਰੂ ਹੁੰਦੇ ਨੇ, ਵੀ ਤੁਸੀਂ ਚਿੰਤਾ ਨਾ ਕਰੋ ਤੇ ਤੁਸੀਂ ਆਹ ਦਵਾਈ ਲੈ ਜਾਓ ਤੇ ਇੱਕ ਮਹੀਨੇ ਬਾਅਦ ਤੁਸੀਂ ਦੁਬਾਰਾ ਆਇਓ। ਇੱਕ ਮਹੀਨੇ ਦੀ ਦਵਾਈ ਖਾਣ ਤੋਂ ਬਾਅਦ ਜਦੋਂ ਪ੍ਰੀਤੀ ਦੀ ਮਾਂ ਨੂੰ ਇਹ ਲੱਗਿਆ ਕਿ ਡਾਕਟਰ ਕੋਲ ਦੁਬਾਰਾ ਜਾਣਾ ਚਾਹੀਦਾ, ਤਾਂ ਉਹ ਆਪਣੀ ਧੀ ਨੂੰ ਫਿਰ ਡਾਕਟਰ ਦੇ ਲੈ ਕੇ ਜਾਂਦੀ ਆ। ਤਾਂ ਡਾਕਟਰ ਜਦੋਂ ਪ੍ਰੀਤੀ ਦੀ ਸਕੈਨ ਕਰਦੀ ਆ ਤਾਂ ਡਾਕਟਰ ਹੈਰਾਨ ਰਹਿ ਜਾਂਦੀ ਆ, ਕਿਉਂਕਿ ਪ੍ਰੀਤੀ ਦੇ ਬੱਚੇਦਾਨੀ ਨਹੀਂ ਸੀ। ਇਹ ਗੱਲ ਜਦੋਂ ਪ੍ਰੀਤੀ ਦੀ ਮਾਂ ਨੂੰ ਪਤਾ ਲੱਗਦੀ ਆ ਤਾਂ ਉਹਦੇ ਵੀ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਇੱਕ ਔਰਤ ਆ ਜਿਹੜੀ ਹਨਾ, ਉਹਨੂੰ ਕੁਦਰਤ ਨੇ ਇਸ ਤਰ੍ਹਾਂ ਦਾ ਬਣਾਇਆ ਵੀ ਬਹੁਤ ਸਾਰੀਆਂ ਔਰਤਾਂ ਜਿਨ੍ਹਾਂ ਦੇ ਬੱਚਾ ਪੈਦਾ ਨਹੀਂ ਹੁੰਦਾ, ਉਹਨਾਂ ਨੂੰ ਬਹੁਤ ਤਾਨੇ ਮਿਹਣੇ ਦਿੱਤੇ ਜਾਂਦੇ ਆ ਤੇ ਬਾਂਝ ਦਾ ਜਿਹੜਾ ਦਰਜਾ ਦੇ ਦਿੱਤਾ ਜਾਂਦਾ। ਹੁਣ ਪ੍ਰੀਤੀ ਦੀ ਮਾਂ ਨੂੰ ਇਸ ਗੱਲ ਦੀ ਚਿੰਤਾ ਸੀ ਵੀ ਜੇ ਮੇਰੀ ਧੀ ਦੇ ਬੱਚੇਦਾਨੀ ਹੈ ਨਹੀਂ ਤਾਂ ਇਹ ਵੱਡੀ ਹੋ ਕੇ ਮਾਂ ਕਿਵੇਂ ਬਣੇਗੀ, ਕੌਣ ਮੇਰੀ ਧੀ ਨਾਲ ਵਿਆਹ ਕਰੂਗਾ? ਇਸ ਤਰ੍ਹਾਂ ਚਿੰਤਾ ਦੇ ਵਿੱਚ ਉਹ ਡੁੱਬੀ ਹੋਈ ਵਾਪਸ ਘਰ ਆ ਗਈ ਤੇ ਪ੍ਰੀਤੀ ਨੂੰ ਵੀ ਇਸ ਗੱਲ ਦਾ ਹਨਾ ਪਤਾ ਲੱਗ ਚੁੱਕਿਆ ਸੀ ਕਿ ਮੇਰੇ 'ਚ ਕੀ ਕਮੀ ਆ। ਪ੍ਰੀਤੀ ਅੱਗੇ ਪੜ੍ਹਨ ਲੱਗ ਗਈ, ਉਹਨੇ ਗ੍ਰੈਜੂਏਸ਼ਨ ਕੀਤੀ ਤੇ ਗ੍ਰੈਜੂਏਸ਼ਨ ਤੋਂ ਬਾਅਦ ਉਹਨੇ ਲਾਅ ਕਰ ਲਿਆ। ਪਰ ਪ੍ਰੀਤੀ ਦੀ ਮਾਂ ਹਮੇਸ਼ਾ ਇਸ ਗੱਲ ਦੀ ਚਿੰਤਾ ਦੇ ਵਿੱਚ ਡੁੱਬੀ ਰਹਿੰਦੀ ਸੀ ਕਿ ਮੇਰੀ ਧੀ ਨਾਲ ਵਿਆਹ ਕੌਣ ਕਰੂਗਾ। ਪ੍ਰੀਤੀ ਆਪਣੀ ਮਾਂ ਨੂੰ ਸਮਝਾਉਂਦੀ ਕਿ ਮਾਂ, ਤੂੰ ਫਿਕਰ ਨਾ ਕਰਿਆ ਕਰ। ਪਹਿਲੀ ਗੱਲ ਤਾਂ ਜੇ ਮੰਨ ਲਵੋ ਮੇਰੇ ਹਨਾ ਬੱਚੇਦਾਨੀ ਹੁੰਦੀ ਤੇ ਮੇਰਾ ਵਿਆਹ ਹੁੰਦਾ, ਬਾਅਦ ਦੇ ਵਿੱਚ ਮੇਰੇ ਬੱਚਾ ਨਾ ਹੁੰਦਾ, ਵੀ ਫਿਰ ਆਪਾਂ ਕੀ ਕਰਦੇ? ਵੀ ਜਿਹੜੀ ਚੀਜ਼ ਹੈਗੀ ਆ ਉਹਨੂੰ ਆਪਾਂ ਨੂੰ ਸਵੀਕਾਰ ਕਰਨਾ ਪਊਗਾ, ਵੀ ਕੁਦਰਤ ਨੇ ਜੋ ਵੀ ਬਣਾਇਆ, ਜੋ ਵੀ ਕੀਤਾ ਹਨਾ, ਉਹਦਾ ਅਸੀਂ ਬਦਲ ਨਹੀਂ ਸਕਦੇ ਹੁਣ, ਵੀ ਤੂੰ ਫਿਕਰ ਨਾ ਕਰਿਆ ਕਰ। ਪ੍ਰੀਤੀ ਦੀ ਮਾਂ ਕਹਿੰਦੀ, ਪੁੱਤ ਤੈਨੂੰ ਪਤਾ ਨਹੀਂ ਹਨਾ, ਮੈਂ ਤੇਰੀ ਮਾਂ ਗੀ, ਵੀ ਧੀਆਂ ਦੇ ਦੁੱਖ ਮਾਵਾਂ ਨੂੰ ਪਤਾ ਹੁੰਦੇ ਆ, ਵੀ ਮੈਂ ਚਾਹੁੰਦੀ ਆ ਕਿ ਮੈਂ ਇਸ ਗੱਲ ਦੀ ਚਿੰਤਾ ਨਾ ਕਰਾਂ, ਪਰ ਫਿਰ ਵੀ ਮੈਨੂੰ ਚਿੰਤਾ ਰਹਿੰਦੀ ਆ। ਤਾਂ ਪ੍ਰੀਤੀ ਕਹਿੰਦੀ, ਮਾਂ ਪਲੀਜ਼ ਤੁਸੀਂ ਚਿੰਤਾ ਨਾ ਕਰਿਆ ਕਰੋ, ਵੀ ਚਿੰਤਾ ਨਾਲ ਕਿਹੜਾ ਫਿਰ ਆਪਣਾ ਕੋਈ ਹੱਲ ਹੋ ਜੂ। ਇਸੇ ਤਰ੍ਹਾਂ ਚਲੋ ਸਮਾਂ ਲੰਘਦਾ ਗਿਆ, ਪ੍ਰੀਤੀ ਨੇ ਲਾਅ ਦੀ ਪ੍ਰੈਕਟਿਸ ਆ ਜਿਹੜੀ ਉਹ ਪੂਰੀ ਕਰ ਲਈ। ਜਿੱਥੇ ਪ੍ਰੀਤੀ ਲਾਅ ਦੀ ਪ੍ਰੈਕਟਿਸ ਕਰਦੀ ਸੀ, ਉਹਦੇ ਨਾਲ ਹੋਰ ਬਹੁਤ ਸਾਰੇ ਬੱਚੇ ਸੀ। ਜਦੋਂ ਉਹਨਾਂ ਦੇ ਥੋੜ੍ਹੇ ਦਿਨ ਰਹਿ ਗਏ, ਪ੍ਰੈਕਟਿਸ ਖਤਮ ਹੋਣ ਵਾਲੀ ਸੀ, ਤਾਂ ਸਾਰੇ ਬੱਚਿਆਂ ਨੇ ਇੱਕ ਪਾਰਟੀ ਅਰੇਂਜ ਕੀਤੀ ਕਿ ਆਪਾਂ ਇੰਨੇ ਸਾਲ ਇਕੱਠੇ ਰਹੇ ਹਾਂ ਹਨਾ, ਵੀ ਫਿਰ ਪਤਾ ਨਹੀਂ ਕਦੇ ਮਿਲਿਆ ਜਾਊ ਕਿ ਨਾ, ਵੀ ਚਲੋ ਆਪਾਂ ਪਾਰਟੀ ਕਰਦੇ ਹਾਂ। ਉਸ ਪਾਰਟੀ ਦੇ ਵਿੱਚ ਇੱਕ ਵਰਿੰਦਰ ਨਾਂ ਦਾ ਮੁੰਡਾ ਸੀ।
ਉਹ ਪ੍ਰੀਤੀ ਨੂੰ ਜਾਣਦਾ ਸੀ ਚੰਗੀ ਤਰ੍ਹਾਂ ਤੇ ਦੋਨੋਂ ਇੱਕ ਦੂਜੇ ਦੇ ਦੋਸਤ ਵੀ ਸੀ। ਉਹ ਵੀ ਲਾਅ ਦੀ ਪ੍ਰੈਕਟਿਸ ਕਰ ਰਿਹਾ ਸੀਗਾ। ਪ੍ਰੀਤੀ ਨੂੰ ਬੈਠੀ ਨੂੰ ਵੇਖ ਕੇ ਉਹ ਪ੍ਰੀਤੀ ਕੋਲ ਆਉਂਦਾ ਤੇ ਪ੍ਰੀਤੀ ਨੂੰ ਕਹਿੰਦਾ ਵੀ ਅੱਗੇ ਕੀ ਸੋਚਿਆ ਪ੍ਰੀਤੀ, ਫਿਰ ਕੀ ਕਰਨਾ? ਉਹ ਕਹਿੰਦੀ ਵੀ ਲਾਅ ਕਰ ਲਿਆ ਹਨਾ, ਪ੍ਰੈਕਟਿਸ ਹੋ ਗਈ ਆ ਪੂਰੀ, ਵੀ ਇਸ ਤੋਂ ਬਾਅਦ ਜੌਬ ਦੇਖਾਂਗੇ, ਕਿਸੇ ਕੋਰਟ ਦੇ ਵਿੱਚ ਵਕੀਲ ਦੇ ਨਾਲ ਕੰਮ ਹਨਾ ਕਰਾਂਗੇ। ਉਹ ਕਹਿੰਦਾ ਠੀਕ ਆ। ਕਹਿੰਦਾ ਹਾਂ, ਮੈਂ ਵੀ ਕੋਈ ਜੌਬ ਦੇਖੂੰਗਾ। ਕਹਿੰਦਾ ਵੀ ਆਪਣਾ ਕੈਰੀਅਰ ਆ ਜਿਹੜਾ ਹੁਣ ਤਕਰੀਬਨ ਬਣ ਹੀ ਚੁੱਕਿਆ ਗਾ, ਵੀ ਹੁਣ ਇਸ ਤੋਂ ਬਾਅਦ ਨੌਕਰੀ ਕਰਨੀ ਆ। ਤਾਂ ਉਹ ਪ੍ਰੀਤੀ ਨੂੰ ਕਹਿੰਦਾ ਕਿ ਜੇ ਤੁਸੀਂ ਇੱਕ ਗੱਲ ਦਾ ਬੁਰਾ ਨਾ ਮੰਨੋ ਤਾਂ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਪ੍ਰੀਤੀ ਕਹਿੰਦੀ ਵੀ ਦੇਖ ਵਰਿੰਦਰ, ਬੁਰਾ ਮੰਨਣ ਵਾਲੀ ਕੀ ਗੱਲ ਆ ਹਨਾ, ਵੀ ਆਪਾਂ ਵਧੀਆ ਦੋਸਤ ਆਂਗੇ ਇੱਕ ਦੂਜੇ ਦੇ। ਵਰਿੰਦਰ ਕਹਿੰਦਾ ਕਿ ਮੈਂ ਤੈਨੂੰ ਪਿਛਲੇ ਕਾਫੀ ਸਮੇਂ ਤੋਂ ਪਸੰਦ ਕਰਦਾ ਤੇ ਮੈਂ ਚਾਹੁੰਦਾ ਕਿ ਆਪਾਂ ਦੋਨੇ ਇੱਕ ਦੂਜੇ ਦੇ ਜੀਵਨ ਸਾਥੀ ਬਣੀਏ, ਵਿਆਹ ਕਰਵਾਈਏ ਇੱਕ ਦੂਜੇ ਨਾਲ। ਇਹ ਗੱਲ ਸੁਣ ਕੇ ਪ੍ਰੀਤੀ ਕਹਿੰਦੀ, ਨਹੀਂ ਵਰਿੰਦਰ, ਮੈਂ ਵਿਆਹ ਬਾਰੇ ਹਜੇ ਸੋਚ ਵੀ ਨਹੀਂ ਸਕਦੀ। ਮੈਂ ਆਪਣੇ ਮਾਪਿਆਂ ਦੀ ਇਕਲੌਤੀ ਧੀ ਆ ਹਨਾ, ਤੇ ਮੈਂ ਜੇ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ ਤਾਂ ਮੇਰੇ ਮਾਂ-ਬਾਪ ਬਿਲਕੁਲ ਇਕੱਲੇ ਰਹਿ ਜਾਣਗੇ, ਵੀ ਮੈਂ ਆਪਣੇ ਮਾਂ-ਬਾਪ ਨੂੰ ਇਕੱਲੇ ਨਹੀਂ ਛੱਡਣਾ ਚਾਹੁੰਦੀ। ਵਰਿੰਦਰ ਕਹਿੰਦਾ ਵੀ ਪ੍ਰੀਤੀ, ਇਹ ਤਾਂ ਕੋਈ ਬਹਾਨਾ ਨਹੀਂ ਹੋਇਆ, ਅੱਜ ਨਹੀਂ ਤਾਂ ਕੱਲ੍ਹ ਤੈਨੂੰ ਵਿਆਹ ਤਾਂ ਕਰਾਉਣਾ ਹੀ ਪਊਗਾ। ਵੀ ਜੇ ਮੈਂ ਤੈਨੂੰ ਨਹੀਂ ਪਸੰਦ ਤਾਂ ਤੂੰ ਕਹਿ ਸਕਦੀ ਆ, ਵੀ ਇਹ ਤਾਂ ਕੋਈ ਬਹਾਨਾ ਨਹੀਂ ਵੀ ਮੈਂ ਹਜੇ ਵਿਆਹ ਨਹੀਂ ਕਰਾਉਣਾ। ਤਾਂ ਪ੍ਰੀਤੀ ਚੁੱਪਚਾਪ ਉੱਥੋਂ ਉੱਠ ਕੇ ਚਲੀ ਗਈ। ਵਰਿੰਦਰ ਉਹਦੇ ਵੱਲ ਵੇਖਦਾ ਰਿਹਾ। ਪ੍ਰੀਤੀ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ, ਪਰ ਉਹਨੇ ਪਿੱਛੇ ਮੁੜ ਕੇ ਵਰਿੰਦਰ ਵੱਲ ਨਹੀਂ ਵੇਖਿਆ। ਉਸ ਤੋਂ ਬਾਅਦ ਸਾਰੇ ਬੱਚੇ ਆਪੋ ਆਪਣੇ ਘਰ ਚਲੇ ਗਏ। ਹੁਣ ਪ੍ਰੀਤੀ ਨੂੰ ਘਰ ਰਹਿੰਦੀ ਨੂੰ ਇੱਕ ਹਫ਼ਤਾ ਹੋ ਗਿਆ ਸੀ ਤੇ ਪ੍ਰੀਤੀ ਦੀ ਮਾਂ ਪ੍ਰੀਤੀ ਨੂੰ ਕਹਿੰਦੀ ਆ ਕਿ ਪੁੱਤ, ਹੁਣ ਤੇਰੀ ਲਾਅ ਦੀ ਪ੍ਰੈਕਟਿਸ ਪੂਰੀ ਹੋ ਗਈ ਆ, ਹੁਣ ਤੂੰ ਅੱਗੇ ਨੌਕਰੀ ਕਰੇਂਗੀ ਹਨਾ, ਵੀ ਉਸ ਤੋਂ ਪਹਿਲਾਂ ਅਸੀਂ ਚਾਹੁੰਦੇ ਆ ਕਿ ਅਸੀਂ ਆਪਣਾ ਫਰਜ਼ ਪੂਰਾ ਕਰ ਦਈਏ, ਤੇਰਾ ਵਿਆਹ ਕਰ ਦਈਏ। ਪ੍ਰੀਤੀ ਕਹਿੰਦੀ ਕਿ ਮਾਂ, ਮੇਰੇ ਦੇ ਵਿੱਚ ਜੋ ਨੁਕਸ ਆ ਉਹਨੂੰ ਵੇਖਦੇ ਹੋਏ ਜਾਂ ਉਹਨੂੰ ਜਾਣਦੇ ਹੋਏ ਕੋਈ ਵੀ ਮੇਰੇ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਨਹੀਂ ਹੋਊਗਾ। ਪ੍ਰੀਤੀ ਦੀ ਮਾਂ ਪ੍ਰੀਤੀ ਨੂੰ ਕਹਿੰਦੀ ਕਿ ਦੇਖ ਪੁੱਤ, ਅਸੀਂ ਤੈਨੂੰ ਸਾਰੀ ਉਮਰ ਘਰੇ ਤਾਂ ਨਹੀਂ ਬਿਠਾ ਸਕਦੇ ਹਨਾ, ਲੋਕਾਂ ਨੇ ਕਿਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਨੇ, ਵੀ ਨਾਲੇ ਜ਼ਰੂਰੀ ਤਾਂ ਨਹੀਂ ਵੀ ਆਪਾਂ ਜੇ ਕੋਈ ਆਪਣੇ 'ਚ ਨੁਕਸ ਹੈਗਾ ਤੇ ਆਪਾਂ ਪਹਿਲਾਂ ਹੀ ਦੱਸਦੇ ਫਿਰੀਏ, ਵੀ ਆਪਾਂ ਨਹੀਂ ਗੱਲ ਕਰਾਂਗੇ। ਪ੍ਰੀਤੀ ਕਹਿੰਦੀ, ਮੰਮੀ, ਇਹ ਗੱਲ ਅੱਜ ਤਾਂ ਤੁਸੀਂ ਕਹਿਤੀ, ਅੱਜ ਤੋਂ ਬਾਅਦ ਨਹੀਂ ਕਹਿਣੀ। ਮੈਂ ਝੂਠ ਦੀ ਬੁਨਿਆਦ ਤੇ ਆਪਣਾ ਰਿਸ਼ਤਾ ਜਿਹੜਾ ਕਾਇਮ ਨਹੀਂ ਕਰਨਾ ਚਾਹੁੰਦੀ। ਤੁਸੀਂ ਰਿਸ਼ਤੇ ਦੀ ਗੱਲ ਕਰ ਲਓ, ਪਰ ਮੁੰਡੇ ਵਾਲਿਆਂ ਨੂੰ ਮੇਰੇ ਨੁਕਸ ਦਾ ਪਤਾ ਹੋਵੇ। ਪ੍ਰੀਤੀ ਦੀ ਮਾਂ ਸੋਚਦੀ ਆ ਵੀ ਇਹ ਤਾਂ ਮੰਨਦੀ ਨਹੀਂ ਹੈਗੀ ਹਨਾ, ਵੀ ਚਲੋ ਆਪਾਂ ਜਦੋਂ ਵੀ ਕੋਈ ਰਿਸ਼ਤੇ ਦੀ ਦੱਸ ਪਈ ਵੀ ਆਪਾਂ ਕਿਹੜਾ ਇਹਨੂੰ ਦੱਸਣਾਗਾ। ਥੋੜੇ ਦਿਨਾਂ ਬਾਅਦ ਪ੍ਰੀਤੀ ਦੀ ਮਾਂ ਉਹਨੂੰ ਕਹਿੰਦੀ ਆ ਕਿ ਤੇਰੀ ਮਾਸੀ ਨੇ ਇੱਕ ਰਿਸ਼ਤੇ ਦੀ ਦੱਸ ਪਾਈ ਸੀ, ਮੁੰਡੇ ਵਾਲੇ ਤੈਨੂੰ ਵੇਖਣ ਲਈ ਆਉਣਗੇ। ਪ੍ਰੀਤੀ ਨਹਾ ਧੋ ਕੇ ਤਿਆਰ ਹੁੰਦੀ ਆ ਤੇ ਡਰਾਇੰਗ ਰੂਮ ਦੇ ਵਿੱਚ ਆ ਕੇ ਮੁੰਡਾ ਤੇ ਉਹਦੀ ਮਾਂ ਤੇ ਉਹਦੇ ਡੈਡੀ ਬੈਠੇ ਹੁੰਦੇ ਆ। ਪ੍ਰੀਤੀ ਚਾਹ ਨਾਸ਼ਤਾ ਲੈ ਕੇ ਜਾਂਦੀ ਆ। ਪ੍ਰੀਤੀ ਵੀ ਉਹਨਾਂ ਦੇ ਕੋਲ ਹੀ ਬਹਿ ਜਾਂਦੀ ਆ, ਗੱਲਾਂ ਬਾਤਾਂ ਹੁੰਦੀਆਂ, ਸਾਰੀ ਇੱਕ ਦੂਜੇ ਦੀ ਪੜ੍ਹਾਈ ਬਾਰੇ, ਕੈਰੀਅਰ ਬਾਰੇ ਗੱਲਾਂ ਹੋ ਜਾਂਦੀਆਂ। ਜਦੋਂ ਇਹ ਹੁੰਦਾ ਕਿ ਰਿਸ਼ਤਾ ਬਿਲਕੁਲ ਪੱਕਾ ਹੋ ਗਿਆ ਤਾਂ ਜਿਹੜੀ ਮੁੰਡੇ ਦੀ ਮਾਂ ਹੁੰਦੀ ਆ ਉਹ ਪ੍ਰੀਤੀ ਨੂੰ ਕਹਿੰਦੀ ਆ ਕਿ ਸਾਡੇ ਤੂੰ ਤਾਂ ਪਸੰਦ ਆ, ਤੂੰ ਕੋਈ ਗੱਲ ਕਰਨਾ ਚਾਹੇ, ਤੈਨੂੰ ਮੇਰਾ ਮੁੰਡਾ ਪਸੰਦ ਆ, ਸਾਡਾ ਪਰਿਵਾਰ ਪਸੰਦ ਆ? ਤਾਂ ਪ੍ਰੀਤੀ ਕਹਿੰਦੀ ਕਿ ਆਂਟੀ, ਇਸ ਤੋਂ ਪਹਿਲਾਂ ਕਿ ਆਪਾਂ ਕੋਈ ਫੈਸਲਾ ਲਈਏ, ਵੀ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨਾ ਚਾਹੁੰਦੀ ਆ। ਉਹ ਕਹਿੰਦੀ ਵੀ ਹਾਂਜੀ ਦੱਸੋ ਬੇਟਾ, ਕੀ ਗੱਲ ਆ ਹਨਾ? ਤੇ ਉਹਨੂੰ ਮਨ ਦੇ ਵਿੱਚ ਐਂ ਵੀ ਹੁੰਦਾ ਵੀ ਇਹਨੇ ਕੀ ਗੱਲ ਕਰਨੀ ਆ। ਤਾਂ ਪ੍ਰੀਤੀ ਕਹਿੰਦੀ ਕਿ ਜਨਮ ਤੋਂ ਹੀ ਮੇਰੇ ਬੱਚੇਦਾਨੀ ਹੈ ਨਹੀਂ, ਵੀ ਜੇ ਇਸ ਗੱਲ ਨੂੰ ਜਾਣ ਕੇ ਤੁਸੀਂ ਮੈਨੂੰ ਆਪਣੀ ਨੂੰਹ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ। ਤਾਂ ਉਹ ਮੁੰਡੇ ਦੀ ਮਾਂ ਜਿਹੜੀ ਤੁਰੰਤ ਖੜੀ ਹੋ ਜਾਂਦੀ ਆ ਤੇ ਉਹ ਪ੍ਰੀਤੀ ਦੀ ਮਾਂ ਨੂੰ ਕਹਿੰਦੀ, ਭੈਣ ਜੀ ਤੁਸੀਂ ਇੰਨੀ ਵੱਡੀ ਗੱਲ ਲੁਕੋਈ, ਤੁਸੀਂ ਨਹੀਂ ਦੱਸੀ। ਪ੍ਰੀਤੀ ਦੀ ਮਾਂ ਕੁਛ ਬੋਲਦੀ ਤਾਂ ਪ੍ਰੀਤੀ ਪਹਿਲਾਂ ਹੀ ਬੋਲ ਪਈ ਕਿ ਤੁਸੀਂ ਕਿਹੜਾ ਸ਼ਗਨ ਕਰਤਾ ਸੀ ਜਾਂ ਰਿਸ਼ਤੇ ਨੂੰ ਹਾਂ ਕਹਿਤੀ ਸੀ, ਮੈਂ ਦੱਸ ਤਾਂ ਦਿੱਤਾ। ਉਹ ਕਹਿੰਦੀ ਜੇ ਸਾਨੂੰ ਪਤਾ ਹੁੰਦਾ ਤੇਰੇ 'ਚ ਇਹ ਨੁਕਸ ਆ, ਅਸੀਂ ਤੇਰੇ ਘਰੇ ਹੀ ਨਾ ਆਉਂਦੇ। ਪ੍ਰੀਤੀ ਕਹਿੰਦੀ ਆਂਟੀ ਤੁਸੀਂ ਮੇਰੇ ਘਰੇ ਆ ਕੇ ਮੇਰੀ ਬੇਇੱਜ਼ਤੀ ਕਰ ਰਹੇ ਹੋ, ਇਹ ਕੋਈ ਨੁਕਸ ਨਹੀਂ ਕਹਿ ਸਕਦੇ ਇਹਨੂੰ। ਕੁਦਰਤ ਨੇ ਜਿਹੜੇ ਵੀ ਇਨਸਾਨ ਨੂੰ ਜਿਵੇਂ ਦਾ ਬਣਾਇਆ ਉਹਨੂੰ ਉਵੇਂ ਹੀ ਰਹਿਣਾ ਪੈਂਦਾ। ਕੁਦਰਤ ਦੀਆਂ ਦਿੱਤੀਆਂ ਚੀਜ਼ਾਂ ਨੂੰ ਨਾ ਤਾਂ ਅਸੀਂ ਵਧਾ ਸਕਦੇ ਹਾਂ ਨਾ ਘਟਾ ਸਕਦੇ ਹਾਂ। ਤੁਸੀਂ ਪੜ੍ਹੇ ਲਿਖੇ ਹੋ, ਮੈਨੂੰ ਹੈਰਾਨੀ ਹੁੰਦੀ ਹੈ ਤੁਹਾਡੀ ਸੋਚ ਤੇ। ਵਧੀਆ ਹੋਇਆ ਮੈਂ ਤੁਹਾਨੂੰ ਪਹਿਲਾਂ ਹੀ ਆਪਣੇ ਬਾਰੇ ਸੱਚ ਦੱਸ ਦਿੱਤਾ, ਨਹੀਂ ਤਾਂ ਜੇ ਮੇਰਾ ਤੁਹਾਡੇ ਪੁੱਤ ਨਾਲ ਵਿਆਹ ਹੋ ਜਾਂਦਾ ਤਾਂ ਪਤਾ ਨਹੀਂ ਮੇਰਾ ਕੀ ਹਾਲ ਹੋਣਾ ਸੀ। ਤਾਂ ਉਹ ਮੁੰਡੇ ਦੀ ਮਾਂ ਜਿਹੜੀ ਹੋਰ ਵੀ ਗੁੱਸਾ ਕਰਦੀ ਹੈ, ਕਹਿੰਦੀ ਤੁਸੀਂ ਘਰ ਬੁਲਾ ਕੇ ਸਾਡੀ ਬੇਇੱਜ਼ਤੀ ਕਰਨੀ ਸੀ। ਪ੍ਰੀਤੀ ਦੀ ਮਾਂ ਪ੍ਰੀਤੀ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਪ੍ਰੀਤੀ ਉਸ ਔਰਤ ਨੂੰ ਕਹਿੰਦੀ ਆ ਕਿ ਆਂਟੀ ਤੁਸੀਂ ਗੁੱਸਾ ਨਾ ਕਰਿਓ, ਮੰਨ ਲਵੋ ਮੈਂ ਪਰਫੈਕਟ ਹੁੰਦੀ, ਮੇਰੇ ਬੱਚੇਦਾਨੀ ਹੁੰਦੀ, ਮੇਰੇ 'ਚ ਕੋਈ ਨੁਕਸ ਨਾ ਹੁੰਦਾ, ਮੇਰਾ ਤੁਹਾਡੇ ਮੁੰਡੇ ਨਾਲ ਵਿਆਹ ਹੋ ਜਾਂਦਾ ਤੇ ਇਨ ਫਿਊਚਰ ਆਪਾਂ ਨੂੰ ਪਤਾ ਲੱਗਦਾ ਵੀ ਤੁਹਾਡੇ ਮੁੰਡੇ 'ਚ ਨੁਕਸ ਆ, ਇਸ ਕਰਕੇ ਮੈਂ ਮਾਂ ਨਹੀਂ ਬਣ ਸਕਦੀ, ਵੀ ਫਿਰ ਤੁਹਾਨੂੰ ਕੀ ਫੀਲ ਹੁੰਦਾ? ਤਾਂ ਜਿਹੜੀ ਮੁੰਡੇ ਦੀ ਮਾਂ ਉਹ ਚੁੱਪ ਕਰ ਜਾਂਦੀ ਆ। ਮੁੰਡਾ ਆਪਣੀ ਮਾਂ ਨੂੰ ਕਹਿੰਦਾ ਕਿ ਮੈਨੂੰ ਕੁੜੀ ਪਸੰਦ ਆ, ਮੈਨੂੰ ਕੋਈ ਇਤਰਾਜ਼ ਨਹੀਂ। ਜ਼ਰੂਰੀ ਤਾਂ ਨਹੀਂ ਵੀ ਜੇ ਇਹ ਮਾਂ ਨਹੀਂ ਬਣ ਸਕਦੀ ਤੇ ਆਪਾਂ ਰਿਸ਼ਤਾ ਲੈ ਹੀ ਨਹੀਂ ਸਕਦੇ, ਵੀ ਬੱਚਾ ਤਾਂ ਗੋਦ ਵੀ ਲਿਆ ਜਾ ਸਕਦਾ। ਪਰ ਮੁੰਡੇ ਦੀ ਮਾਂ ਕਹਿੰਦੀ ਚੁੱਪ ਕਰਕੇ ਖੜਾ ਹੋ ਤੇ ਘਰ ਨੂੰ ਚੱਲ। ਉਹ ਬਿਨਾਂ ਕੁਝ ਖਾਧੇ ਪੀਤੇ ਉੱਥੋਂ ਉੱਠ ਕੇ ਚਲੇ ਜਾਂਦੇ ਆ। ਪ੍ਰੀਤੀ ਦੀ ਮਾਂ ਪ੍ਰੀਤੀ ਨੂੰ ਕਹਿੰਦੀ ਕਿ ਪ੍ਰੀਤੀ ਤੂੰ ਬਹੁਤ ਗਲਤ ਕੀਤਾ। ਪ੍ਰੀਤੀ ਕਹਿੰਦੀ ਨਹੀਂ ਮਾਂ, ਮੈਂ ਤੁਹਾਨੂੰ ਆਪਣਾ ਫੈਸਲਾ ਦੱਸ ਚੁੱਕੀ ਹਾਂ, ਮੈਂ ਉੱਥੇ ਵਿਆਹ ਕਰਵਾਊਂ ਜਿੱਥੇ ਮੇਰੇ ਨੁਕਸ ਨਾਲ ਮੈਨੂੰ ਕੋਈ ਅਪਣਾਊਗਾ। ਇਹ ਗੱਲ ਤੁਹਾਨੂੰ ਪਹਿਲਾਂ ਸੋਚਣੀ ਚਾਹੀਦੀ ਸੀ, ਤੁਹਾਨੂੰ ਪਹਿਲਾਂ ਮੁੰਡੇ ਵਾਲਿਆਂ ਨਾਲ ਇਹ ਗੱਲ ਕਰਨੀ ਚਾਹੀਦੀ ਸੀ। ਪ੍ਰੀਤੀ ਦੇ ਪਾਪਾ ਪ੍ਰੀਤੀ ਨਾਲ ਸਹਿਮਤ ਹੁੰਦੇ ਆ ਕਿਉਂਕਿ ਉਹ ਪੜ੍ਹੇ ਲਿਖੇ ਸੀ। ਉਹ ਕਹਿੰਦੇ ਪ੍ਰੀਤੀ ਬਿਲਕੁਲ ਸਹੀ ਕਹਿ ਰਹੀ ਆ, ਇਨ ਫਿਊਚਰ ਜਦੋਂ ਇਹਦੇ ਸਹੁਰਿਆਂ ਨੂੰ ਪਤਾ ਲੱਗੂਗਾ, ਕਿਉਂਕਿ ਜਦੋਂ ਬੱਚਾ ਨਾ ਹੋਊਗਾ, ਚੈੱਕਅਪ ਕਰਵਾਇਆ ਜਾਊਗਾ, ਇਹ ਗੱਲ ਸਾਹਮਣੇ ਤਾਂ ਆਊਗੀ ਕਿ ਬੱਚੇਦਾਨੀ ਹੈ ਨਹੀਂ, ਵੀ ਕੁੜੀ ਨੂੰ ਸਾਰੀ ਉਮਰ ਤਾਨੇ ਮਿਹਣੇ ਵੱਜਣ, ਇਸ ਨਾਲੋਂ ਠੀਕ ਹੈ ਕਿ ਪਹਿਲੀ ਗੱਲ ਦੱਸੀ ਜਾਵੇ। ਪ੍ਰੀਤੀ ਦੀ ਮਾਂ ਉਹਨਾਂ ਨੂੰ ਕਹਿੰਦੀ ਕਿ ਤੁਸੀਂ ਪਿਓ ਧੀ ਤਾਂ ਹਮੇਸ਼ਾ ਇੱਕ ਪਲੜੇ ਦੇ ਵਿੱਚ ਹੁੰਨੇ ਹੋ, ਮੈਨੂੰ ਤਾਂ ਤੁਸੀਂ ਕੁਛ ਵੀ ਨਹੀਂ ਜਾਣਦੇ ਹੈਗੇ, ਨਾ ਤੁਸੀਂ ਕਦੇ ਮੇਰੀ ਗੱਲ ਨਾਲ ਸਹਿਮਤ ਹੁੰਨੇ ਹੋ। ਤਾਂ ਪ੍ਰੀਤੀ ਕਹਿੰਦੀ ਮੰਮੀ ਤੁਹਾਡੀ ਤੇ ਸਾਡੀ ਸੋਚ ਦਾ ਫਰਕ ਆ, ਤੁਸੀਂ ਜਿਹੜੀ ਗੱਲ ਨੂੰ ਅੱਜ ਐਕਸੈਪਟ ਨਹੀਂ ਕਰ ਰਹੇ ਉਹ ਕੱਲ੍ਹ ਨੂੰ ਮੇਰੇ ਫਿਊਚਰ ਦੇ ਵਿੱਚ ਮੇਰੇ ਦੁੱਖ ਦਾ ਕਾਰਨ ਬਣੂਗੀ। ਚਲੋ ਇਸੇ ਤਰ੍ਹਾਂ ਗੱਲਾਂ ਬਾਤਾਂ ਹੁੰਦੀਆਂ ਤੇ ਪ੍ਰੀਤੀ ਕਹਿੰਦੀ ਕਿ ਕੋਈ ਗੱਲ ਨਹੀਂ, ਤੁਸੀਂ ਮੇਰੇ ਵਿਆਹ ਦੀ ਫਿਕਰ ਨਾ ਕਰੋ, ਕੋਈ ਨਾ ਕੋਈ ਦੁਨੀਆ ਤੇ ਅਜਿਹਾ ਜ਼ਰੂਰ ਹੋਊਗਾ ਜਿਹੜਾ ਮੈਨੂੰ ਇਸ ਨੁਕਸ ਦੇ ਨਾਲ ਵੀ ਅਪਣਾਉਣ ਲਈ ਤਿਆਰ ਹੋਊਗਾ।
ਸਮਾਂ ਲੰਘਦਾ, ਪ੍ਰੀਤੀ ਦੀ ਮਾਂ ਪ੍ਰੀਤੀ ਦੇ ਪਾਪਾ ਕੋਲ ਦਿਨ ਰਾਤ ਇੱਕੋ ਹੀ ਗੱਲ ਕਰਦੀ ਰਹਿੰਦੀ ਆ ਕਿ ਜਿਸ ਹਿਸਾਬ ਨਾਲ ਆਪਣੀ ਕੁੜੀ ਜਿੱਦ ਤੇ ਅੜੀ ਆ, ਵੀ ਐਂ ਤਾਂ ਆਪਣੀ ਕੁੜੀ ਦਾ ਰਿਸ਼ਤਾ ਹੋਣਾ ਨਹੀਂ। ਤਾਂ ਪ੍ਰੀਤੀ ਦਾ ਪਾਪਾ ਕਹਿੰਦਾ ਕਿ ਫਿਰ ਤੈਨੂੰ ਇੰਨੀ ਵੀ ਕੀ ਟੈਨਸ਼ਨ ਆ, ਆਪਾਂ ਨੂੰ ਕਿਹੜਾ ਕੁੜੀ ਸੁੱਟੀ ਆ, ਵਧੀਆ ਆਪਣੀ ਕੁੜੀ ਨੌਕਰੀ ਕਰਦੀ ਆ, ਵਧੀਆ ਉਹਦਾ ਕੈਰੀਅਰ ਹੈਗਾ, ਨਹੀਂ ਕੋਈ ਕਰਵਾਉਂਦਾ ਨਾ ਕਰਵਾਵੇ। ਪਰ ਇਹ ਗੱਲ ਅੰਦਰੋਂ ਅੰਦਰ ਹੀ ਪ੍ਰੀਤੀ ਦੇ ਪਾਪਾ ਨੂੰ ਵੀ ਕਿਤੇ ਨਾ ਕਿਤੇ ਸਤਾਉਂਦੀ ਸੀ। ਇੱਕ ਦਿਨ ਆਪਣੇ ਦਫ਼ਤਰ ਦੇ ਵਿੱਚ ਆਪਣੇ ਫਰੈਂਡ ਕੋਲ ਬੈਠੇ ਸੀ ਪ੍ਰੀਤੀ ਦੇ ਪਾਪਾ, ਤੇ ਉਹ ਜਿਹੜਾ ਉਹਨਾਂ ਦਾ ਦੋਸਤ ਹੁੰਦਾ ਉਹ ਕਹਿੰਦਾ ਕਿ ਅੱਜ ਕੱਲ੍ਹ ਤੁਸੀਂ ਉਦਾਸ ਰਹਿੰਦੇ ਹੋ, ਵੀ ਕੀ ਗੱਲ ਆ? ਉਹ ਕਹਿੰਦਾ ਵੀ ਮੈਂ ਕੀ ਦੱਸਾਂ, ਵੀ ਮੇਰੀ ਧੀ ਆ ਹਨਾ, ਪੜ੍ਹ ਲਿਖ ਗਈ, ਨੌਕਰੀ ਕਰਦੀ ਆ, ਪਰ ਉਹਦੇ ਵਿੱਚ ਇਹ ਨੁਕਸ ਆ ਜਿਸ ਕਰਕੇ ਕੋਈ ਉਹਦਾ ਰਿਸ਼ਤਾ ਲੈਣ ਨੂੰ ਤਿਆਰ ਨਹੀਂ ਹੈਗਾ। ਵੀ ਮੈਨੂੰ ਆਪਣੀ ਧੀ ਦੇ ਫਿਊਚਰ ਦੀ ਚਿੰਤਾ ਕਿ ਮੇਰੀ ਧੀ ਇਸ ਤਰ੍ਹਾਂ ਉਮਰ ਕਿਵੇਂ ਕੱਢੂਗੀ। ਤਾਂ ਉਹਦਾ ਉਹ ਦੋਸਤ ਕਹਿੰਦਾ ਵੀ ਜੇ ਤੈਨੂੰ ਇਤਰਾਜ਼ ਨਾ ਹੋਵੇ ਤਾਂ ਕੀ ਮੈਂ ਤੇਰੀ ਧੀ ਨੂੰ ਆਪਣੀ ਨੂੰਹ ਬਣਾ ਸਕਦਾ? ਇਹ ਗੱਲ ਸੁਣ ਕੇ ਪ੍ਰੀਤੀ ਦੇ ਪਾਪਾ ਹੈਰਾਨ ਰਹਿ ਜਾਂਦੇ ਆ ਤੇ ਉਹ ਕਹਿੰਦੇ ਆ ਕਿ ਵੀ ਇਹ ਗੱਲ ਤੂੰ ਕੀ ਕਹਿ ਰਿਹਾ? ਕਹਿੰਦਾ ਹਾਂ, ਜੋ ਸੁਣਿਆ ਤੂੰ ਮੈਂ ਉਹੀ ਕਹਿ ਰਿਹਾ। ਕਹਿੰਦਾ ਮੈਂ ਤੈਨੂੰ ਦੱਸਿਆ ਨਾ ਪ੍ਰੀਤੀ 'ਚ ਕੀ ਨੁਕਸ ਆ? ਉਹ ਕਹਿੰਦਾ ਮੈਨੂੰ ਸੁਣ ਗਿਆ, ਮੈਂ ਆਪਣੀ ਘਰ ਦੀ ਨੂੰਹ ਬਣਾ ਲੂੰ ਪ੍ਰੀਤੀ ਨੂੰ, ਮੈਨੂੰ ਨਹੀਂ ਕੋਈ ਇਤਰਾਜ਼। ਉਹ ਕਹਿੰਦਾ ਚੱਲ ਤੈਨੂੰ ਨਾ ਇਤਰਾਜ਼ ਹੋਊ, ਤੇਰਾ ਬੇਟਾ ਗਾ, ਤੇਰੇ ਘਰ ਵਾਲੀ ਆ ਭਾਬੀ ਹਨਾ। ਇਹਦੇ ਪਾਪਾ ਦਾ ਉਹ ਦੋਸਤ ਕਹਿੰਦਾ ਕਿ ਤੇਰੀ ਭਾਬੀ ਦੀ ਸੋਚ ਬਹੁਤ ਉੱਚੀ ਆ, ਉਹ ਕਿਸੇ NGO ਦੇ ਵਿੱਚ ਕੰਮ ਕਰਦੀ ਆ ਤੇ ਸਮਾਜ ਸੇਵਕ ਆ, ਉਹ ਇਹਨਾਂ ਗੱਲਾਂ ਨੂੰ ਨਹੀਂ ਮੰਨਦੀ। ਤਾਂ ਪ੍ਰੀਤੀ ਦੇ ਪਾਪਾ ਕਹਿੰਦੇ ਵੀ ਤੂੰ ਤਾਂ ਮੇਰੇ ਮਨ ਦਾ ਬਹੁਤ ਵੱਡਾ ਬੋਝ ਹਲਕਾ ਕਰਤਾ, ਪਰ ਕਹਿੰਦੇ ਵੀ ਤੇਰੇ ਮੁੰਡੇ ਨੂੰ ਜੇ ਕੋਈ ਇਤਰਾਜ਼ ਹੋਇਆ? ਉਹ ਕਹਿੰਦਾ ਮੇਰਾ ਮੁੰਡਾ ਮੇਰੇ ਤੋਂ ਬਾਹਰ ਨਹੀਂ ਹੈਗਾ, ਕੋਈ ਗੱਲ ਨਹੀਂ, ਮੈਂ ਗੱਲ ਕਰੂੰਗਾ, ਸਾਰੀ ਸੱਚਾਈ ਦੱਸੂੰਗਾ, ਜੇ ਮੇਰੇ ਘਰਦਿਆਂ ਨੂੰ ਰਿਸ਼ਤਾ ਮਨਜ਼ੂਰ ਹੋਇਆ ਤਾਂ ਅਸੀਂ ਤੇਰੀ ਕੁੜੀ ਨੂੰ ਨੂੰਹ ਬਣਾ ਕੇ ਜ਼ਰੂਰ ਲਿਜਾਵਾਂਗੇ। ਤਾਂ ਪ੍ਰੀਤੀ ਦੇ ਪਾਪਾ ਘਰ ਆ ਕੇ ਪ੍ਰੀਤੀ ਨਾਲ ਤੇ ਉਹਦੀ ਮਾਂ ਨਾਲ ਗੱਲ ਕਰਦੇ ਆ ਕਿ ਦਫ਼ਤਰ ਦੇ ਵਿੱਚ ਏਦਾਂ ਗੱਲ ਹੋਈ। ਪ੍ਰੀਤੀ ਕਹਿੰਦੀ ਕਿ ਪਾਪਾ ਤੁਸੀਂ ਉਹਨਾਂ ਨੂੰ ਸੱਚ ਦੱਸਿਆ ਮੇਰੇ ਬਾਰੇ, ਪਹਿਲਾਂ ਵਾਲੀ ਗੱਲ ਤਾਂ ਨਹੀਂ ਹੋਊਗੀ? ਉਹ ਕਹਿੰਦਾ ਵੀ ਨਹੀਂ ਧੀਏ, ਪਹਿਲਾਂ ਵਾਲੀ ਗੱਲ ਨਹੀਂ ਹੋਊਗੀ, ਵੀ ਇੱਕ ਵਾਰ ਗਲਤੀ ਹੋ ਚੁੱਕੀ ਆ, ਵਾਰ-ਵਾਰ ਨਹੀਂ ਹੋਊਗੀ। ਚਲੋ ਅਗਲੇ ਹਫ਼ਤੇ ਪ੍ਰੀਤੀ ਦੇ ਜਿਹੜੇ ਪਾਪਾ ਦਾ ਦੋਸਤ ਸੀ ਉਹਨਾਂ ਦਾ ਫੋਨ ਆਉਂਦਾ ਤੇ ਉਹ ਕਹਿੰਦੇ ਆ ਕਿ ਅਸੀਂ ਕੱਲ੍ਹ ਨੂੰ ਤੁਹਾਡੇ ਘਰ ਆ ਰਹੇ ਹਾਂ। ਪ੍ਰੀਤੀ ਦੇ ਪਾਪਾ ਉਹਨੂੰ ਕਹਿੰਦੇ ਆ, ਪੁੱਤ ਕੱਲ੍ਹ ਨੂੰ ਤੂੰ ਨੌਕਰੀ ਤੇ ਨਹੀਂ ਜਾਣਾ, ਛੁੱਟੀ ਲੈ ਲਈ, ਕੱਲ੍ਹ ਨੂੰ ਮੁੰਡੇ ਵਾਲੇ ਤੈਨੂੰ ਵੇਖਣ ਵਾਲੇ ਆ ਰਹੇ ਆ। ਪ੍ਰੀਤੀ ਦੀ ਮਾਂ ਤੇ ਪ੍ਰੀਤੀ ਤਿਆਰੀ ਕਰਦੀਆਂ ਨੇ, ਮੁੰਡੇ ਵਾਲੇ ਆ ਜਾਂਦੇ ਆ। ਪ੍ਰੀਤੀ ਤਿਆਰ ਹੋ ਕੇ ਉਹਨਾਂ ਲਈ ਜਦੋਂ ਚਾਹ ਪਾਣੀ ਲੈ ਕੇ ਜਾਂਦੀ ਆ ਤਾਂ ਸਾਹਮਣੇ ਸੋਫੇ ਤੇ ਬੈਠੇ ਮੁੰਡੇ ਨੂੰ ਵੇਖ ਕੇ ਪ੍ਰੀਤੀ ਇੱਕਦਮ ਬੋਲਦੀ ਆ, ਵਰਿੰਦਰ ਤੂੰ? ਉਹ ਕਹਿੰਦਾ ਪ੍ਰੀਤੀ ਤੂੰ? ਦੋਨੇ ਹੈਰਾਨ ਹੋ ਜਾਂਦੇ ਆ ਤੇ ਦੋਨਾਂ ਦੇ ਜਿਹੜੇ ਪੇਰੈਂਟਸ ਹੁੰਦੇ ਆ ਉਹ ਵੀ ਇੱਕ ਦੂਜੇ ਵੱਲ ਹੈਰਾਨੀ ਨਾਲ ਵੇਖਦੇ ਆ ਕਿ ਕੀ ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ? ਪ੍ਰੀਤੀ ਕਹਿੰਦੀ ਹਾਂਜੀ ਪਾਪਾ, ਅਸੀਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਆ, ਅਸੀਂ ਬਹੁਤ ਚੰਗੇ ਦੋਸਤ ਰਹੇ ਆ, ਜਿੱਥੇ ਅਸੀਂ ਲਾਅ ਦੀ ਪ੍ਰੈਕਟਿਸ ਕੀਤੀ ਆ ਅਸੀਂ ਇਕੱਠੇ ਕਰਦੇ ਸੀਗੇ। ਤਾਂ ਦੋਨਾਂ ਦੇ ਪਰਿਵਾਰਾਂ ਦੇ ਵਿੱਚ ਹੋਰ ਵੀ ਜ਼ਿਆਦਾ ਖੁਸ਼ੀ ਦੀ ਲਹਿਰ ਦੌੜ ਜਾਂਦੀ ਆ ਵੀ ਇਹ ਤਾਂ ਇੱਕ ਦੂਜੇ ਨੂੰ ਜਾਣਦੇ ਹੀ ਆ। ਤਾਂ ਪ੍ਰੀਤੀ ਦੀ ਮਾਂ ਕਹਿੰਦੀ ਕਿ ਦੇਖੋ ਭੈਣ ਜੀ, ਪ੍ਰੀਤੀ ਦੇ ਪਾਪਾ ਨੇ ਤੁਹਾਨੂੰ ਸਾਰੀ ਗੱਲ ਦੱਸੀ ਆ, ਪਰ ਮੈਂ ਚਾਹੁੰਦੀ ਆ ਕਿ ਬੱਚੇ ਆਪਸ ਵਿੱਚ ਗੱਲ ਕਰ ਲੈਣ। ਉਹ ਪ੍ਰੀਤੀ ਨੂੰ ਕਹਿੰਦੀ ਕਿ ਪ੍ਰੀਤੀ, ਵਰਿੰਦਰ ਨੂੰ ਨਾਲੇ ਤਾਂ ਪੁੱਤ ਘਰ ਵਿਖਾ ਲਿਆ ਵੀ ਨਾਲੇ ਤੁਸੀਂ ਗੱਲ ਕਰ ਲਓ, ਕਿਉਂਕਿ ਜ਼ਿੰਦਗੀ ਤਾਂ ਤੁਸੀਂ ਕੱਢਣੀ ਆ। ਚਲੋ ਪ੍ਰੀਤੀ ਵਰਿੰਦਰ ਨੂੰ ਲੈ ਕੇ ਜਾਂਦੀ ਆ ਤੇ ਉੱਥੇ ਉਹਨਾਂ ਨੇ ਸਾਰਾ ਘਰ ਘੁਰ ਵੇਖਿਆ ਤੇ ਉਸ ਤੋਂ ਬਾਅਦ ਪ੍ਰੀਤੀ ਦੇ ਰੂਮ ਦੇ ਵਿੱਚ ਉਹ ਬਹਿ ਜਾਂਦੇ ਆ। ਤੇ ਵਰਿੰਦਰ ਪ੍ਰੀਤੀ ਨੂੰ ਪੁੱਛਦਾ ਕਿ ਪ੍ਰੀਤੀ, ਕੀ ਮੈਂ ਤੈਨੂੰ ਪਸੰਦ ਆ? ਉਹ ਕਹਿੰਦੀ ਵੀ ਹਾਂ, ਤੁਸੀਂ ਮੈਨੂੰ ਪਸੰਦ ਹੋ। ਉਹ ਕਹਿੰਦਾ ਵੀ ਜੇ ਮੈਂ ਤੈਨੂੰ ਪਸੰਦ ਆ ਤੇ ਫਿਰ ਤੂੰ ਉਦੋਂ ਰਿਸ਼ਤੇ ਲਈ ਨਾ ਕਿਉਂ ਕੀਤੀ ਸੀ? ਪ੍ਰੀਤੀ ਕਹਿੰਦੀ, ਵਰਿੰਦਰ, ਜਿਹੜੀ ਸੱਚਾਈ ਮੈਂ ਹਨਾ ਤੇਰੇ ਤੋਂ ਲੁਕੋਈ ਸੀ, ਉਹ ਮੈਂ ਤੈਨੂੰ ਦੱਸਣਾ ਚਾਹੁੰਦੀ ਆ ਵੀ ਜਨਮ ਤੋਂ ਹੀ ਮੇਰੇ ਬੱਚੇਦਾਨੀ ਹੈ ਨਹੀਂ ਤੇ ਮੈਂ ਕਦੇ ਵੀ ਮਾਂ ਨਹੀਂ ਬਣ ਸਕੂੰਗੀ, ਤੇ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਇਸ ਨੁਕਸ ਕਰਕੇ ਤੂੰ ਕੱਲ੍ਹ ਨੂੰ ਇਹ ਗੱਲ ਕਹੇ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ। ਵਰਿੰਦਰ ਕਹਿੰਦਾ ਕਿ ਜਦੋਂ ਮੈਂ ਤੈਨੂੰ ਆਪਣੇ ਵਿਆਹ ਦਾ ਪ੍ਰਪੋਜ਼ਲ ਰੱਖਿਆ ਸੀ ਤੇਰੇ ਅੱਗੇ, ਤੂੰ ਮੇਰੇ ਨਾਲ ਇਹ ਗੱਲ ਕਰ ਸਕਦੀ ਸੀ, ਤੂੰ ਇੱਕ ਵਾਰੀ ਗੱਲ ਤਾਂ ਕਰਕੇ ਵੇਖਦੀ। ਪ੍ਰੀਤੀ ਕਹਿੰਦੀ, ਮੇਰੇ 'ਚ ਹਿੰਮਤ ਨਹੀਂ ਸੀ ਇੰਨੀ ਗੱਲ ਕਰਨ ਦੀ। ਉਹ ਕਹਿੰਦਾ, ਪ੍ਰੀਤੀ, ਮੈਂ ਤੈਨੂੰ ਸ਼ੁਰੂ ਤੋਂ ਹੀ ਬਹੁਤ ਪਸੰਦ ਕਰਦਾ ਸੀ। ਅੱਜ ਮੈਂ ਪਾਪਾ ਦੇ ਕਹਿਣ ਤੇ ਇੱਥੇ ਆਇਆ, ਮੈਨੂੰ ਨਹੀਂ ਪਤਾ ਸੀ ਕਿ ਮੇਰੇ ਅੱਗੇ ਤੂੰ ਬੈਠੀ ਹੋਵੇਂਗੀ। ਠੀਕ ਹੈ, ਮੈਨੂੰ ਮੰਮੀ ਪਾਪਾ ਦੇ ਕਹਿਣ ਤੇ ਹਨਾ ਆਪਣੀ ਜ਼ਿੰਦਗੀ ਦੇ ਵਿੱਚ ਸਮਝੌਤਾ ਕਰਨਾ ਪੈਣਾ ਸੀ, ਮੈਨੂੰ ਵਿਆਹ ਕਰਨਾ ਪੈਣਾ ਸੀ, ਪਰ ਜੇ ਅੱਜ ਤੇਰੀ ਥਾਂ ਤੇ ਕੋਈ ਹੋਰ ਕੁੜੀ ਹੁੰਦੀ ਤਾਂ ਵੀ ਉਸ ਤੋਂ ਪਹਿਲਾਂ ਮੇਰੇ ਲਈ ਤੂੰ ਹੋਣੀ ਸੀ, ਕਿਉਂਕਿ ਤੂੰ ਮੇਰਾ ਪਹਿਲਾ ਪਿਆਰ ਸੀ ਤੇ ਮੈਂ ਤੈਨੂੰ ਕਦੇ ਵੀ ਭੁੱਲਿਆ ਨਹੀਂ ਸੀ। ਇਸ ਕਰਕੇ ਮੈਂ ਤੇਰੇ ਨਾਲ ਕੋਈ ਜ਼ਬਰਦਸਤੀ ਵੀ ਨਹੀਂ ਕੀਤੀ, ਤੇਰੇ ਤੇ ਫੈਸਲਾ ਥੋਪਿਆ ਵੀ ਨਹੀਂ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਕਿਉਂਕਿ ਕਹਿੰਦਾ ਮੈਂ ਆਪਣੇ ਦਿਲ ਦੀ ਗੱਲ ਤੈਨੂੰ ਇੱਕ ਵਾਰ ਦੱਸਣੀ ਸੀ। ਠੀਕ ਹੈ, ਮੈਂ ਤੈਨੂੰ ਨਹੀਂ ਪਸੰਦ ਸੀ। ਤਾਂ ਪ੍ਰੀਤੀ ਉਹਨੂੰ ਉੱਥੇ ਹੀ ਚੁੱਪ ਕਰਾ ਦਿੰਦੀ ਹੈ ਤੇ ਕਹਿੰਦੀ ਹੈ ਕਿ ਵਰਿੰਦਰ, ਤੂੰ ਮੈਨੂੰ ਪਸੰਦ ਸੀ, ਇਹ ਨਹੀਂ ਕਿ ਮੈਂ ਤੈਨੂੰ ਪਸੰਦ ਨਹੀਂ ਕਰਦੀ ਸੀ, ਪਰ ਮੈਂ ਆਪਣੀ ਕਮੀ ਦੇ ਕਰਕੇ ਤੇਰੀ ਮਤਲਬ ਜ਼ਿੰਦਗੀ ਦੇ ਵਿੱਚ ਨਹੀਂ ਆਉਣਾ ਚਾਹੁੰਦੀ ਸੀ। ਤਾਂ ਵਰਿੰਦਰ ਕਹਿੰਦਾ ਵੀ ਇਹ ਤੇਰੀ ਬਹੁਤ ਵੱਡੀ ਗਲਤੀ ਸੀ, ਵੀ ਚਲੋ ਸ਼ੁਕਰ ਹੋਇਆ ਪਰਮਾਤਮਾ ਦਾ ਕਿ ਆਪਾਂ ਫਿਰ ਮਿਲ ਗਏ ਤੇ ਮੈਨੂੰ ਬਹੁਤ ਖੁਸ਼ੀ ਆ। ਕਹਿੰਦਾ ਸ਼ਾਇਦ ਮੈਂ ਤੈਨੂੰ ਸੱਚਾ ਪਿਆਰ ਕਰਦਾ ਹਨਾ, ਤਾਂ ਹੀ ਰੱਬ ਨੇ ਆਪਾਂ ਨੂੰ ਮਿਲਾਇਆ, ਵੀ ਜੇ ਇਹ ਗੱਲ ਮੈਂ ਆਪਦੇ ਮੂੰਹੋਂ ਕਹਿੰਦਾ ਤਾਂ ਤੈਨੂੰ ਇਹ ਗੱਲ ਹਾਸੋਹੀਣੀ ਲੱਗਣੀ ਸੀ, ਪਰ ਕਹਿੰਦਾ ਵੀ ਮੈਂ ਹਮੇਸ਼ਾ ਤੈਨੂੰ ਯਾਦ ਕਰਦਾ ਰਿਹਾ, ਤੈਨੂੰ ਬਹੁਤ ਮਿਸ ਵੀ ਕੀਤਾ। ਉਹ ਕਹਿੰਦੀ, ਠੀਕ ਹੈ, ਚੱਲ ਫਿਰ ਮੈਨੂੰ ਤੂੰ ਪਸੰਦ ਹੈ, ਤੈਨੂੰ ਮੈਂ ਪਸੰਦ ਆ, ਆਪਣੇ ਘਰਦਿਆਂ ਨੂੰ ਇੱਕ ਦੂਜੇ ਨੂੰ ਆਪਾਂ ਦੋਨੋਂ ਪਸੰਦ ਆ, ਤੇ ਫਿਰ ਦੇਰ ਕਿਸ ਗੱਲ ਦੀ। ਐਂ ਹੱਸਦੇ ਹੱਸਦੇ ਉਹ ਕਮਰੇ ਚੋਂ ਬਾਹਰ ਆ ਜਾਂਦੇ ਆ ਤੇ ਉਹਨਾਂ ਨੂੰ ਹੱਸਦਿਆਂ ਵੇਖ ਕੇ ਉਹਨਾਂ ਦੇ ਜਿਹੜੇ ਪਰਿਵਾਰ ਆ ਉਹ ਵੀ ਸਮਝ ਜਾਂਦੇ ਆ ਹਨਾ ਵੀ ਇਹ ਇੱਕ ਦੂਜੇ ਨੂੰ ਪਸੰਦ ਨੇ। ਤਾਂ ਪ੍ਰੀਤੀ ਦੇ ਪਾਪਾ ਖੜੇ ਹੋ ਕੇ ਵਰਿੰਦਰ ਨੂੰ ਕਹਿੰਦੇ ਆ ਵੀ ਠੀਕ ਹੈ ਪੁੱਤ, ਫਿਰ ਜੇ ਤੁਸੀਂ ਇੱਕ ਦੂਜੇ ਨੂੰ ਪਸੰਦ ਹੋ ਤਾਂ ਅਸੀਂ ਇਸ ਸ਼ੁਭ ਕੰਮ ਲਈ ਦੇਰ ਨਹੀਂ ਲਾਵਾਂਗੇ, ਚਲੋ ਬੈਠੋ ਕੁਰਸੀਆਂ ਤੇ, ਤੇ ਅਸੀਂ ਸ਼ਗਨ ਆ ਜਿਹੜਾ ਤੁਹਾਡਾ ਉਹ ਕਰੀਏ। ਵਰਿੰਦਰ ਤੇ ਪ੍ਰੀਤੀ ਨੂੰ ਸੋਫੇ ਤੇ ਬਿਠਾ ਕੇ ਪਰਿਵਾਰਕ ਮੈਂਬਰਾਂ ਵੱਲੋਂ ਸ਼ਗਨ ਕਰ ਦਿੱਤਾ ਜਾਂਦਾ ਤੇ ਵਿਆਹ ਦੀ ਤਰੀਕ ਹੈ ਜਿਹੜੀ ਉਹ ਵੀ ਨਿਯਤ ਕਰ ਲਈ ਜਾਂਦੀ ਆ, ਅਗਲੇ ਮਹੀਨੇ ਦਾ ਹੀ ਵਿਆਹ ਰੱਖ ਲਿਆ ਜਾਂਦਾ। ਅਗਲੇ ਮਹੀਨੇ ਪ੍ਰੀਤੀ ਵਰਿੰਦਰ ਦੀ ਪਤਨੀ ਦੇ ਰੂਪ ਵਿੱਚ ਵਰਿੰਦਰ ਦੇ ਘਰੇ ਵਿਆਹ ਕੇ ਆ ਜਾਂਦੀ ਆ। ਵਰਿੰਦਰ ਦੀ ਮੰਮੀ ਤੇ ਡੈਡੀ ਦੀ ਸੋਚ ਬਹੁਤ ਉੱਚੀ ਸੀ, ਉਹਨਾਂ ਨੇ ਸਭ ਕੁਝ ਜਾਣਦੇ ਹੋਏ ਵੀ ਪ੍ਰੀਤੀ ਨੂੰ ਅਪਣਾਇਆ। ਪ੍ਰੀਤੀ ਆਪਣੀ ਸੱਸ ਨਾਲ ਗੱਲਾਂ ਕਰਦੀ ਤੇ ਕਹਿੰਦੀ ਕਿ ਮੰਮੀ, ਮੈਨੂੰ ਪਤਾ ਸੀ ਕਿ ਮੈਂ ਤੁਹਾਨੂੰ ਕਦੇ ਵੀ ਸੰਤਾਨ ਦਾ ਸੁੱਖ ਨਹੀਂ ਦੇ ਸਕੂੰਗੀ, ਇਸੇ ਲਈ ਮੈਂ ਵਰਿੰਦਰ ਦੇ ਪਹਿਲੇ ਪ੍ਰਪੋਜ਼ਲ ਨੂੰ ਠੁਕਰਾਇਆ ਸੀ, ਵੀ ਮੈਨੂੰ ਇਸ ਗੱਲ ਦਾ ਹਮੇਸ਼ਾ ਆਪਣੇ ਆਪ ਤੇ ਹਨਾ ਰਹੂਗੀ, ਮੇਰੀ ਕਮੀ ਆ ਜਿਹੜੀ ਵੀ ਮੈਨੂੰ ਖਲਕਦੀ ਰਹੂਗੀ। ਤਾਂ ਉਹਦੀ ਸੱਸ ਉਹਨੂੰ ਕਹਿੰਦੀ ਕਿ ਪ੍ਰੀਤੀ, ਤੂੰ ਬਹੁਤ ਗਲਤ ਆ ਪੁੱਤ, ਤੂੰ ਆਪਣੇ ਬਾਰੇ ਇੰਨਾ ਘਟਾ ਕੇ ਕਿਉਂ ਸੋਚਦੀ ਆ? ਕੋਈ ਕਮੀ ਨਹੀਂ ਤੇਰੇ 'ਚ। ਕੁਦਰਤ ਨੇ ਤੈਨੂੰ ਬਣਾਇਆ ਹਨਾ, ਜਿਵੇਂ ਵੀ ਤੈਨੂੰ ਬਣਾਇਆ ਸਾਨੂੰ ਤੂੰ ਮਨਜ਼ੂਰ ਆ। ਠੀਕ ਹੈ, ਜੇ ਤੈਨੂੰ ਇਹ ਫੀਲ ਹੁੰਦਾ, ਤੈਨੂੰ ਬੱਚੇ ਦੀ ਕਮੀ ਮਹਿਸੂਸ ਹੁੰਦੀ ਆ, ਕੋਈ ਗੱਲ ਨਹੀਂ, ਆਪਾਂ ਬੱਚਾ ਗੋਦ ਲਵਾਂਗੇ। ਅਜੇ ਤੁਹਾਡੇ ਵਿਆਹ ਨੂੰ ਥੋੜਾ ਟਾਈਮ ਹੋਇਆ, ਤੁਸੀਂ ਆਪਣਾ ਸਮਾਂ ਸਪੈਂਡ ਕਰੋ ਇੱਕ ਦੂਜੇ ਨਾਲ, ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝੋ, ਆਪਣੇ ਕੈਰੀਅਰ ਤੇ ਫੋਕਸ ਕਰੋ। ਬੱਚਾ ਆਪਾਂ ਕਦੋਂ ਵੀ ਗੋਦ ਲੈ ਸਕਦੇ ਹਾਂ। ਨਾਲੇ ਬੱਚੇ ਨੂੰ ਜਨਮ ਦੇਣਾ ਹੀ ਬੱਚੇ ਦੀ ਮਾਂ ਬਣਨਾ ਨਹੀਂ ਹੁੰਦਾ। ਬਹੁਤ ਸਾਰੀਆਂ ਮਾਵਾਂ ਸਾਡੇ NGO ਦੇ ਵਿੱਚ ਨਵ ਜੰਮੇ ਬੱਚੇ ਆ ਜਿਹੜੇ ਉਹ ਛੱਡ ਜਾਂਦੀਆਂ ਨੇ, ਫਿਰ ਉਹਨਾਂ ਨੂੰ ਮਾਂ ਕਹਾਉਣ ਦਾ ਹੱਕ ਤਾਂ ਨਹੀਂ ਨਾ ਮਿਲ ਜਾਂਦਾ। ਅਸਲ 'ਚ ਮਾਂ ਉਹ ਹੁੰਦੀ ਆ ਜਿਹੜੀ ਕਿਸੇ ਦੇ ਬੱਚੇ ਨੂੰ ਵੀ ਅਪਣਾ ਕੇ ਉਹਦੀ ਚੰਗੀ ਪਰਵਰਿਸ਼ ਕਰਦੀ ਆ। ਜਨਮ ਦੇਣਾ ਕਿਸੇ ਬੱਚੇ ਨੂੰ ਇੱਕ ਔਰਤ ਦੇ ਹਿੱਸੇ ਆਇਆ, ਪਰ ਬਹੁਤੀਆਂ ਮਾਵਾਂ ਬੱਚਿਆਂ ਨੂੰ ਪੈਦਾ ਕਰਕੇ ਉਹਨਾਂ ਦਾ ਪਾਲਣ ਪੋਸ਼ਣ ਨਹੀਂ ਕਰਦੀਆਂ, ਉਹਨਾਂ ਨੂੰ ਨਹੀਂ ਸੰਭਾਲਦੀਆਂ। ਪ੍ਰੀਤੀ ਦੀ ਸੱਸ ਕਹਿੰਦੀ ਕਿ ਸਾਡੇ NGO ਦੇ ਵਿੱਚ ਬਹੁਤ ਸਾਰੀਆਂ ਮਾਵਾਂ ਆਪਣੇ ਨਵ ਜੰਮੇ ਬੱਚੇ ਛੱਡ ਜਾਂਦੀਆਂ ਨੇ, ਉਹਨਾਂ ਨੂੰ ਮਾਂ ਕਹਾਉਣ ਦਾ ਹੱਕ ਨਹੀਂ ਹੁੰਦਾ। ਅਸਲ ਮਾਂ ਉਹ ਹੁੰਦੀ ਆ ਜਿਹੜੀ ਬਿਨਾਂ ਸਵਾਰਥ ਕਿਸੇ ਬੱਚੇ ਨੂੰ ਅਪਣਾਵੇ ਤੇ ਉਹਦੀ ਚੰਗੀ ਤਰ੍ਹਾਂ ਸੰਭਾਲ ਕਰੇ, ਉਹਦਾ ਪਾਲਣ ਪੋਸ਼ਣ ਕਰੇ। ਕੋਈ ਨਹੀਂ ਪੁੱਤ, ਆਪਾਂ ਬਹੁਤ ਸੋਹਣੀ ਬਹੁਤ ਪਿਆਰੀ ਬੱਚੀ ਗੋਦ ਲਵਾਂਗੇ ਤੇ ਤੈਨੂੰ ਕਦੇ ਵੀ ਇਸ ਗੱਲ ਦਾ ਅਹਿਸਾਸ ਨਹੀਂ ਹੋਊਗਾ ਕਿ ਤੂੰ ਮਾਂ ਨਹੀਂ ਬਣ ਸਕਦੀ। ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਇੱਕ ਬਹੁਤ ਹੀ ਗਰੀਬ ਘਰ ਦੀ ਕੁੜੀ ਪ੍ਰੀਤੀ ਦੀ ਸੱਸ ਆ ਜਿਹੜੀ ਉਹ ਆਪਣੇ ਨੂੰਹ ਪੁੱਤ ਨੂੰ ਗੋਦ ਲੈ ਕੇ ਦਿੰਦੀ ਆ। ਪ੍ਰੀਤੀ ਤੇ ਵਰਿੰਦਰ ਨੇ ਉਸ ਕੁੜੀ ਨੂੰ ਖੁਸ਼ੀ-ਖੁਸ਼ੀ ਅਪਣਾਇਆ ਤੇ ਉਹਦੀ ਬਹੁਤ ਚੰਗੀ ਤਰ੍ਹਾਂ ਸਾਂਭ ਸੰਭਾਲ ਕੀਤੀ। ਅੱਜ ਪ੍ਰੀਤੀ ਦੀ ਬੇਟੀ 3 ਸਾਲ ਦੀ ਹੋ ਚੁੱਕੀ ਆ ਤੇ ਹੁਣ ਉਹਨਾਂ ਨੇ 2 ਬੱਚੀਆਂ ਹੋਰ ਗੋਦ ਲਈਆਂ, ਜਿਹਦੇ ਵਿੱਚੋਂ ਇੱਕ ਬੱਚੀ 2 ਸਾਲ ਦੀ ਆ ਤੇ ਇੱਕ 1 ਸਾਲ ਦੀ ਆ। ਹੁਣ ਉਹਨਾਂ ਦੇ 1 ਸਾਲ ਦੀ, 2 ਸਾਲ ਦੀ ਤੇ 3 ਸਾਲ ਦੀ 3 ਬੱਚੀਆਂ ਨੇ। ਪ੍ਰੀਤੀ ਨੂੰ ਅੱਜ ਅਹਿਸਾਸ ਹੁੰਦਾ ਕਿ ਵਾਕਈ ਜੇ ਸਾਡੀ ਜ਼ਿੰਦਗੀ ਦੇ ਵਿੱਚ ਸਾਡਾ ਪਾਰਟਨਰ ਜਾਂ ਸਾਡਾ ਜਿਹੜਾ ਘਰੇ ਅਸੀਂ ਵਿਆਹ ਕੇ ਆਏ ਆ, ਸਾਨੂੰ ਸਹੁਰਾ ਪਰਿਵਾਰ ਚੰਗਾ ਮਿਲਦਾ, ਤਾਂ ਜੇ ਸਾਡੇ ਵਿੱਚ ਕੋਈ ਕਮੀ ਵੀ ਹੈਗੀ ਆ ਤਾਂ ਉਹ ਢੱਕੀ ਜਾਂਦੀ ਆ। ਨਹੀਂ ਤਾਂ ਬਹੁਤ ਸਾਰੀਆਂ ਸੱਸਾਂ ਇਦਾਂ ਦੀਆਂ ਹੁੰਦੀਆਂ ਕਿ ਉਹਨਾਂ ਨੂੰ ਪਤਾ ਹੁੰਦਾ ਵੀ ਸਾਡੀ ਨੂੰਹ ਦੇ ਵਿੱਚ ਕੋਈ ਨੁਕਸ ਨਹੀਂ, ਸਾਡੇ ਮੁੰਡੇ 'ਚ ਨੁਕਸ ਆ, ਇਸ ਕਰਕੇ ਬੱਚਾ ਨਹੀਂ ਹੋ ਰਿਹਾ, ਪਰ ਫਿਰ ਵੀ ਉਹ ਔਰਤਾਂ ਨੂੰ ਭੰਡਦੀਆਂ ਨੇ। ਪ੍ਰੀਤੀ ਆਪਣੇ ਸਹੁਰੇ ਘਰ ਬਹੁਤ ਖੁਸ਼ੀ ਆ, ਉਹਨਾਂ ਦਾ ਵਧੀਆ ਕੈਰੀਅਰ ਆ, ਵਧੀਆ ਦੋਨੋਂ ਜੀ ਨੌਕਰੀ ਕਰਦੇ ਆ, ਬੱਚਿਆਂ ਦੀ ਸੰਭਾਲ ਲਈ ਉਹਨਾਂ ਨੇ ਆਇਆ ਰੱਖੀ ਹੋਈ ਆ। ਪਰ ਜਿੰਨਾ ਟਾਈਮ ਪ੍ਰੀਤੀ ਘਰੇ ਹੁੰਦੀ ਆ, ਉਹ ਆਪਣੀਆਂ ਬੱਚੀਆਂ ਦੀ ਸੰਭਾਲ ਖੁਦ ਕਰਦੀ ਆ ਤੇ ਉਹ ਚਾਹੁੰਦੀ ਆ ਕਿ ਉਹਦੀਆਂ ਬੱਚੀਆਂ ਵੀ ਉਹਦੇ ਵਾਂਗੂ ਵੱਡੀਆਂ ਹੋ ਕੇ ਆਪਣਾ ਕੈਰੀਅਰ ਬਣਾਉਣ ਤੇ ਆਪਣੇ ਪੈਰਾਂ ਤੇ ਖੜੀਆਂ ਹੋਣ। ਹਾਂਜੀ ਦੋਸਤੋ, ਆਪਣੇ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਹੈਗੇ ਆ ਜਿਨ੍ਹਾਂ ਦੀ ਰੱਬ ਵੀ ਰੀਸ ਨਹੀਂ ਕਰ ਸਕਦਾ, ਕਿਉਂਕਿ ਰੱਬ ਨੂੰ ਆਪਾਂ ਕਿਸੇ ਨੇ ਨਹੀਂ ਵੇਖਿਆ, ਉਹ ਤਾਂ ਆਪਣੇ ਸੋਚਾਂ ਖਿਆਲਾਂ ਵਿੱਚ ਹੀ ਆ। ਪਰ ਰੱਬ ਰੂਪੀ ਇਨਸਾਨ ਹੈਗੇ ਆ ਜਿਹੜੇ ਕੁਦਰਤ ਦੇ ਬਣਾਏ ਇੱਕ ਇਨਸਾਨ ਦੇ ਵਿੱਚ ਕੋਈ ਵੀ ਨੁਕਸ ਨਹੀਂ ਕੱਢਦੇ। ਬਹੁਤ ਸਾਰੇ ਪਰਿਵਾਰ ਤਾਂ ਇਦਾਂ ਦੇ ਹੁੰਦੇ ਆ ਕਿ ਚੰਗੀਆਂ ਭਲੀਆਂ ਨੂੰਹਾਂ ਨੂੰ ਵੀ ਟਿਕਣ ਨਹੀਂ ਦਿੰਦੇ, ਪਰ ਸਲੂਟ ਕਰਨਾ ਬਣਦਾ ਪ੍ਰੀਤੀ ਦੀ ਸੱਸ ਨੂੰ ਕਿ ਐਡੇ ਵੱਡੇ ਨੁਕਸ ਹੋਣ ਦੇ ਬਾਵਜੂਦ ਉਹਨੇ ਪ੍ਰੀਤੀ ਨੂੰ ਆਪਣੀ ਨੂੰਹ ਬਣਾਇਆ ਤੇ ਉਹਨੂੰ ਇਸ ਗੱਲ ਦਾ ਅਹਿਸਾਸ ਤੱਕ ਨਹੀਂ ਹੋਣ ਦਿੱਤਾ ਕਿ ਉਹ ਮਾਂ ਨਹੀਂ ਬਣ ਸਕਦੀ। ਤੇ ਇਹ ਗੱਲ ਵੀ ਬਿਲਕੁਲ ਸਹੀ ਆ ਕਿ ਇੱਕ ਬੱਚੇ ਨੂੰ ਜਨਮ ਦੇਣਾ ਹੀ ਮਾਂ ਬਣਨਾ ਨਹੀਂ ਹੁੰਦਾ। ਕਿਸੇ ਬੱਚੇ ਨੂੰ ਬਿਨਾਂ ਸਵਾਰਥ ਅਪਣਾਉਣਾ ਤੇ ਉਹਦੀ ਚੰਗੀ ਪਰਵਰਿਸ਼ ਕਰਨੀ ਮਾਂ ਤੋਂ ਕਿਤੇ ਵੱਧ ਹੁੰਦਾ। ਮਾਂ ਦਾ ਦਰਜਾ ਬਹੁਤ ਉੱਚਾ ਹੁੰਦਾ ਤੇ ਹਰ ਇੱਕ ਔਰਤ ਬੱਚੇ ਨੂੰ ਜਨਮ ਦੇ ਕੇ ਮਾਂ ਦਾ ਦਰਜਾ ਨਹੀਂ ਪ੍ਰਾਪਤ ਕਰ ਸਕਦੀ, ਕਿਉਂਕਿ ਸਾਡੇ ਸਮਾਜ ਦੇ ਵਿੱਚ ਜੋ ਕੁਝ ਹੋ ਰਿਹਾ, ਬਹੁਤ ਕੁਝ ਅੱਜ ਕੱਲ੍ਹ ਚੱਲ ਰਿਹਾ। ਛੋਟੀ ਉਮਰ ਦੀਆਂ ਕੁੜੀਆਂ ਮਾਵਾਂ ਬਣ ਰਹੀਆਂ ਨੇ। ਨਜਾਇਜ਼ ਸੰਬੰਧ ਜਿਹੜੀਆਂ ਔਰਤਾਂ ਬਣਾਉਂਦੀਆਂ, ਉਹ ਆਪਣੇ ਬੱਚੇ ਆ ਜਿਹੜੇ ਜਨਮ ਦੇ ਕੇ ਐਸੇ ਤਰ੍ਹਾਂ ਜੰਗਲਾਂ ਦੇ ਵਿੱਚ ਕੋਈ ਕਿਤੇ ਕੋਈ ਕਿਤੇ ਸੁੱਟ ਜਾਂਦੀਆਂ ਨੇ, ਫਿਰ ਉਹਨਾਂ ਨੂੰ ਮਾਂ ਨਹੀਂ ਨਾ ਕਿਹਾ ਜਾ ਸਕਦਾ। ਮਾਂ ਤਾਂ ਉਹ ਹੁੰਦੀ ਆ ਜਿਹੜੀ ਇੱਕ ਛੋਟੇ ਜਿਹੇ ਬੱਚੇ ਨੂੰ, ਜਿਹਨੂੰ ਕੁਝ ਵੀ ਪਤਾ ਨਹੀਂ ਹੁੰਦਾ, ਉਹਨੂੰ ਆਪਣੇ ਸੀਨੇ ਨਾਲ ਲਾਉਂਦੀ ਆ ਤੇ ਉਹਦੀ ਸਾਂਭ ਸੰਭਾਲ ਕਰਦੀ ਆ ਤੇ ਆਪਣੇ ਬੱਚੇ ਨੂੰ ਇੱਕ ਵਧੀਆ ਭਵਿੱਖ ਦਿੰਦੀ ਆ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ।